ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ladies koti ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਇਹ ਜਿਹੜਾ ਬਣ ਜਾਂਦਾ ਹੈ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਨੇ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਦੋ ਕੁੰਡੇ ਵਾਧੂ ਲੈ ਲੈਣੇ ਨੇ ਤੇ ਇਹਦੇ ਵਿੱਚ ਉਲਟੀਆਂ ਸਲਾਈਆਂ ਜਿਹੜੀਆਂ ਉਹ ਉਲਟੀਆਂ ਹੀ ਬਣਦੀਆਂ ਨੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਆ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਬਣੇਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਆ, ਤਿੰਨ ਕੁੰਡੇ ਉਲਟੇ, 1, 2, 3। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਆ। ਬਹੁਤ ਹੀ ਸੌਖਾ ਡਿਜ਼ਾਈਨ ਆ। ladies koti ਤੇ ਇਹ ਵਾਲਾ ਡਿਜ਼ਾਈਨ ਬਣ ਜਾਏਗਾ, ਇਹ ਜੈਕਟ ਤੇ ਬਣ ਜਾਏਗਾ, ਬੱਚਿਆਂ ਦੀ ਫਰੋਕ ਤੇ ਬਣ ਜਾਏਗਾ, ਕਿਤੇ ਕੈਪ ਤੇ ਤੁਸੀਂ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ। ਤਿੰਨ ਕੁੰਡੇ ਸਿੱਧੇ ਬਣਾਉਣੇ ਨੇ, ਤਿੰਨ ਕੁੰਡੇ ਉਲਟੇ ਬਣਾਉਣੇ ਨੇ। ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਇਸੇ ਤਰ੍ਹਾਂ ਬਣੇਗੀ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆ ਗਏ ਆ ਉਲਟੀ ਸਿਲਾਈ ਤੇ। ਉਲਟੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਕਿਸੇ ਵੀ ਤੁਸੀਂ ਕੋਟੀ ਸਵੈਟਰ ਤੇ ਬਣਾ ਕੇ ladies ਦੇ ਪ੍ਰੋਜੈਕਟ ਤੇ ਕਿਸੇ ਤੇ ਤਿਆਰ ਕਰ ਸਕਦੇ ਜੇ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਆ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲਈ ਆ। ਦੂਸਰੀ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। ਹੁਣ ਆ ਗਏ ਆ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਜਿਹੜੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਏ ਸੀ ਇਹਨਾਂ ਨੂੰ ਫੇਰ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ ਬਣਾ ਲੈਣੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹ ਜਿਹੜੇ ਤਿੰਨ ਉਲਟੇ ਕੁੰਡੇ, ਇਹਨਾਂ ਦੇ ਵਿੱਚੋਂ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਦੇਣਾ ਹੈ। ਦੋ ਕੁੰਡਿਆਂ ਨੂੰ ਇਕੱਠੇ ਬੁਣ ਲੈਣਾ, ਇੱਥੇ ਇੱਕ ਜਾਲੀ ਪਾ ਲੈਣੀ ਆ ਤੇ ਅਗਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬੁਣ ਲੈਣਾ। ਧਾਗਾ ਪਿੱਛੇ ਕਰਾਂਗੇ, ਫਿਰ ਤਿੰਨ ਕੁੰਡੇ ਸਿੱਧੇ।
ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਆ, ਫਿਰ ਇੱਥੇ ਇੱਕ ਜਾਲੀ ਪਾ ਦੇਣੀ ਆ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। 12 ਸਿਲਾਈਆਂ ਦਾ ਪੂਰਾ ਇਹ ਡਿਜ਼ਾਈਨ ਆ ਤੇ 12 ਸਿਲਾਈਆਂ ਵਿੱਚ ਬਣ ਕੇ ਰੈਡੀ ਹੁੰਦਾ ਜਾਣਾ ਹੈ। ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਬਿਗਨਰ ਜਿਹੜੇ ਉਹ ਵੀ ਇਹਨੂੰ ਬਹੁਤ ਆਸਾਨੀ ਦੇ ਨਾਲ ਬਣਾ ਕੇ ਰੈਡੀ ਕਰ ਸਕਦੇ ਨੇ। ਆਪਾਂ ਹੁਣ ਚੌਥੀ ਸਿਲਾਈ ਵੀ ਬਣਾ ਲਈ ਉਲਟੇ ਪਾਸਿਓਂ, ਸਾਰੀਆਂ ਸਿਲਾਈਆਂ ਪਲੇਨ ਹੀ ਬਣਨੀਆਂ। ਹੁਣ ਆ ਗਏ ਹਾਂ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਫੇਰ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਆ। ਪੰਜਵੀਂ ਸਿਲਾਈ ਆ ਡਿਜ਼ਾਈਨ ਦੀ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਹੁਣ ਆ ਗਏ ਛੇਵੀਂ ਸਿਲਾਈ ਤੇ ਉਲਟੇ ਪਾਸੇ। ਛੇਵੀਂ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣੇਗੀ। 6 ਸਿਲਾਈਆਂ ਵਿੱਚ ਡਿਜ਼ਾਈਨ ਬਣ ਜਾਂਦਾ ਹੈ। ਅਗਲੀਆਂ 6 ਸਿਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਆਪਾਂ ਚੇਂਜ ਕਰ ਦੇਣਾ ਹੈ। ਵੈਸੇ 12 ਸਿਲਾਈਆਂ ਵਿੱਚ ਰੈਡੀ ਹੋਏਗਾ, 6 ਸਿਲਾਈਆਂ ਤੋਂ ਬਾਅਦ ਡਿਜ਼ਾਈਨ ਜਿਹੜਾ ਆਪਾਂ ਚੇਂਜ ਕਰ ਲੈਣਾ ਹੈ। ਇਹ ਹੁਣ 6 ਸਿਲਾਈਆਂ ਬਣ ਗਈਆਂ ਨੇ। 6 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਹੁਣ ਸੱਤਵੀਂ ਸਿਲਾਈ 'ਚ ਵੇਖੋ ਆਪਾਂ ਕੀ ਕਰਨਾ। ਇੱਥੇ ਸਿੱਧੇ ਕੁੰਡੇ ਬਣਾ ਰਹੇ ਸੀ, ਹੁਣ ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ, ਸਟਾਰਟਿੰਗ ਤੇ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਨੇ। ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਆ। ਜਿਹੜਾ ਡਿਜ਼ਾਈਨ ਆਪਾਂ ਇੱਥੇ ਬਣਾ ਰਹੇ ਸੀ, ਹੁਣ ਉਹ ਇੱਥੇ ਬਣਾਉਣਾ ਆ। ਪੂਰਾ ਤੁਹਾਨੂੰ ਬਣਾ ਕੇ ਫਿਰ ਅੱਗੇ ਮੈਂ ਦਿਖਾਉਣੀ ਆ ਕਿ ਡਿਜ਼ਾਈਨ ਬਣਿਆ ਹੋਇਆ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗੇਗਾ। ਜਦੋਂ 12 ਸਿਲਾਈਆਂ ਬਣ ਜਾਣਗੀਆਂ, 12 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ। ਇੱਕ ਵਾਰੀ ਇਹ ਵਾਲੇ ਤਿੰਨ ਕੁੰਡਿਆਂ ਤੇ ਬਣਦਾ, ਇੱਕ ਵਾਰੀ ਇਹ ਵਾਲੇ ਤਿੰਨ ਕੁੰਡਿਆਂ ਤੇ ਬਣਦਾ। ਇਹੀ ਜਿਹੜੀਆਂ 12 ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਇਸ ਤਰ੍ਹਾਂ ਦਾ ਸਾਡਾ ਜਿਹੜਾ ਬਿਊਟੀਫੁਲ ਡਿਜ਼ਾਈਨ ਆ ਉਹ ਤਿਆਰ ਹੁੰਦਾ ਜਾਣਾ ਹੈ। ਬਹੁਤ ਹੀ ਸੋਹਣਾ ਲੱਗਦਾ ਹੈ। ਜੇਕਰ ਤੁਹਾਨੂੰ ਵੀ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।